ਮਹਿਜ਼ 1 ਘੰਟੇ ਦੀ ਬਰਸਾਤ ਨੇ ਸ਼ਾਹੀ ਸ਼ਹਿਰ ਪਟਿਆਲੇ ਦੇ ਨਿਗਮ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ। ਹਰ ਪਾਸੇ ਜਲ ਥਲ ਤੇ ਅੱਧਾ ਸ਼ਹਿਰ ਪਾਣੀ ਦੇ ਵਿੱਚ ਡੁੱਬਿਆ ਨਜ਼ਰ ਆਇਆ। ਸੜਕਾਂ ਨਦੀਆਂ ਤੇ ਤਲਾਬਾਂ ਦਾ ਰੂਪ ਧਾਰਨ ਕਰ ਗਈਆਂ, ਵਾਹਨ ਪਾਣੀ ਦੇ ਵਿੱਚ ਰੁੜਦੇ ਦਿਖਾਈ ਦਿੱਤੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਇਹ ਸਭ ਕੁਝ ਖਰਾਬ ਨਿਗਮ ਪ੍ਰਬੰਧਾਂ ਦਾ ਨਤੀਜਾ ਹੈ। ਜੇਕਰ ਨਗਰ ਨਿਗਮ ਦੇ ਅਧਿਕਾਰੀ ਸਮੇਂ ਸਿਰ ਸੀਵਰੇਜ ਦੀ ਸਫਾਈ ਕਰਵਾਉਂਦੇ ਤਾਂ ਸ਼ਾਇਦ ਸ਼ਾਹੀ ਸ਼ਹਿਰ ਪਟਿਆਲੇ ਦਾ ਇਹ ਮੰਦਾ ਹਾਲ ਦੇਖਣ ਨੂੰ ਨਾ ਮਿਲਦਾ। ਇਹ ਕਹਿਣਾ ਹੈ ਸਥਾਨਕ ਲੋਕਾਂ ਦਾ। ਦਰਅਸਲ ਅੱਜ ਮਹਿਜ਼ ਕੁਝ ਕੁ ਘੰਟਿਆਂ ਦੀ ਬਰਸਾਤ ਨੇ ਪਟਿਆਲਾ ਸ਼ਹਿਰ ਦੇ ਨਿਗਮ ਪ੍ਰਬੰਧਾਂ ਦੇ ਦਾਅਵੇ ਧੋ ਕੇ ਰੱਖ ਦਿੱਤੇ। ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਸ਼ਹਿਰ ਦੀਆਂ ਸੜਕਾਂ ਤਲਾਬ ਦਾ ਰੂਪ ਧਾਰਨ ਕਰ ਗਈਆਂ। ਐਨਾ ਹੀ ਨਹੀਂ, ਕਈ ਇਲਾਕਿਆਂ ਦੇ ਵਿੱਚ ਫੁੱਟ-ਫੁੱਟ ਖੜਾ ਪਾਣੀ ਸਥਾਨਕ ਲੋਕਾਂ ਤੇ ਰਾਹਗੀਰਾਂ ਦੇ ਲਈ ਪਰੇਸ਼ਾਨੀ ਦਾ ਸਬਬ ਬਣ ਗਿਆ। ਹਰ ਪਾਸੇ ਜਲ ਥਲ ਤੇ ਅੱਧਾ ਸ਼ਹਿਰ ਪਾਣੀ ਵਿੱਚ ਡੁੱਬਿਆ ਨਜ਼ਰ ਆਇਆ। ਮੌਸਮ ਬੇਸ਼ੱਕ ਸੁਹਾਵਣਾ ਸੀ, ਲੇਕਿਨ ਜ਼ਮੀਨੀ ਹਾਲਾਤ ਲੋਕਾਂ ਲਈ ਮੁਸੀਬਤ ਬਣ ਚੁੱਕੇ ਸਨ, ਜਿਸ ਤੋਂ ਖਫਾ ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਟੈਕਸ ਵਸੂਲੀ ਤਾਂ ਪੂਰੀ ਕਰਦਾ ਹੈ, ਲੇਕਿਨ ਸੁਵਿਧਾਵਾਂ ਅਧੂਰੀਆਂ ਕਿਉਂ ਰਹਿ ਜਾਂਦੀਆਂ ਨੇ।
ਅਨਾਰਦਾਨਾ ਚੌਂਕ ਤਬਲਾਨੀਆ ਸਟਰੀਟ ਏਰੀਆ ਜੀ ਸਾਡਾ, ਆ ਕੇ ਦੇਖੋ ਪੂਰਾ ਪਾਣੀ ਨਾਲ ਘਰਾਂ ਦੇ ਅੰਦਰ ਪਾਣੀ ਵੜ ਗਿਆ। ਵੈਸੇ ਦੇਖਿਆ ਜਾਵੇ ਸ਼ਹਿਰ ਦਾ ਪੌਸ਼ ਏਰੀਆ ਜੀ ਇਹ, ਔਰ ਪਾਣੀ ਦੇਖੋ ਤੁਸੀਂ ਜਿਵੇਂ ਉਰੇ ਹੜ੍ਹ ਆਇਆ ਹੋਵੇ। ਜਾ ਕੇ ਦੇਖੋ, ਅਸੀਂ ਉਰੇ ਪ੍ਰਸ਼ਾਸਨ ਦੇ ਬੰਦੇ ਦੇਖਣ ਆਏ ਆ ਕਿ ਕੋਈ ਕਾਰਪੋਰੇਸ਼ਨ ਦਾ ਬੰਦਾ ਉਰੇ ਖੜਾ ਹੋਵੇ, ਕੋਈ ਨਹੀਂ ਹੈਗਾ ਉਰੇ।
ਦਿੱਕਤ ਤੁਸੀਂ ਦੇਖ ਰਹੇ ਹੋ ਜੀ, ਪਾਣੀ ਭਰਨ ਕਰਕੇ ਸਾਰੇ ਟ੍ਰੈਫਿਕ ਜਾਮ ਪਏ ਨੇ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਗਿਆ ਏ। ਅਨਾਰਦਾਨਾ ਪਾਰਕ ਧਬਲਾਨੀਆ ਮੰਦਿਰ ਦੀ ਬੈਕ ਸਾਈਡ ਦੇ ਉੱਪਰ ਲੋਕਾਂ ਦੇ ਜਾ ਕੇ ਦੇਖੋ, ਪ੍ਰਸ਼ਾਸਨ ਦਾ ਕੋਈ ਵੀ ਨੁਮਾਇੰਦਾ ਉੱਥੇ ਆ ਕੇ ਨਹੀਂ ਖੜਾ ਹੋਇਆ ਹੈਗਾ। ਆ ਕੇ ਦੇਖੋ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜਿਆ ਪਿਆ ਵੇ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਨਾ ਚਾਹੀਦਾ, ਮੇਨ ਹੋਲ ਖੁਲਵਾ ਦਿੱਤੇ ਜਾਵੇ ਥੋੜੀ ਦੇਰ ਲਈ ਤਾਂ ਕਿ ਪਾਣੀ ਦਾ ਨਿਕਾਸੀ ਹੋ ਸਕੇ।
ਇਸ ਏਰੀਏ ਤਾਂ ਬਹੁਤ ਬੁਰਾ ਹਾਲ ਹੈ। ਜਿਹੜਾ ਚਾਂਦਨੀ ਚੌਕ ਏਰੀਆ ਹੋ ਗਿਆ, ਇਹ ਸਾਈ ਮਾਰਕੀਟ ਹੋ ਗਿਆ, ਇੱਧਰ ਅਦਾਲਤ ਬਾਜ਼ਾਰ, ਈਵਨ ਕੁਆਲਿਟੀ ਬੇਕਰੀ ਵਾਲੇ ਦੇ ਆਸੇ ਪਾਸ ਵੀ ਮੇਰੇ ਬੱਚੇ ਉੱਥੇ ਖੜ੍ਹੇ ਨੇ, ਮੈਂ ਉੱਥੇ ਤੱਕ ਵੀ ਨਹੀਂ ਜਾ ਸਕਿਆ ਉਹਨਾਂ ਨੂੰ ਲੈਣ ਵਾਸਤੇ। ਤਾਂ ਮੈਂ ਆਇਆ ਉੱਥੇ ਜਾਣ ਵਾਸਤੇ ਆਇਆ ਸੀਗਾ, ਅੰਬੇ ਅਪਾਰਟਮੈਂਟ ਤੋਂ ਮੈਂ ਆਇਆ ਸੀਗਾ। ਉਹ ਬੱਚੇ ਉੱਥੇ ਖੜ੍ਹੇ ਸੀਗੇ, ਉਹਨਾਂ ਨੂੰ ਨਾ ਤਾਂ ਕੋਈ ਸਾਧਨ ਮਿਲ ਰਿਹਾ ਸੀ ਇੱਥੇ ਆਉਣ ਨੂੰ, ਨਾ ਹੀ ਉਹਨਾਂ ਕੋਲ ਸਕੂਟੀ ਸੀਗੀ, ਪਰ ਸਕੂਟੀ ਨਿਕਲਣ ਦਾ ਰਸਤਾ ਨਹੀਂ ਸੀਗਾ, ਤਾਂ ਮੈਂ ਗੱਡੀ ਲੈ ਕੇ ਚੱਲਿਆ ਸੀਗਾ ਵੀ ਸ਼ਾਇਦ ਗੱਡੀ ਨਾਲ ਲੈ ਆਵਾਂ ਉਹਨਾਂ ਨੂੰ, ਪਰ ਮੇਰੀ ਉਹ ਗੱਡੀ ਇੱਥੇ ਫਸ ਗਈ। ਤਾਂ ਤੁਸੀਂ ਆਪ ਸੋਚੋ ਵੀ ਇੱਥੇ ਕਿੰਨਾ ਬੁਰਾ ਹਾਲ ਹੋ ਸਕਦਾ।